ਸਤਿ ਸ੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Sky News Punjab ਤੇ ਇਸ ਵੇਲੇ ਅਸੀਂ ਸ਼ੰਭੂ ਬਾਰਡਰ ਦੇ ਉੱਤੇ ਖੜੇ ਹਾਂ। ਸ਼ੰਭੂ ਬਾਰਡਰ ਦੇ ਉੱਤੇ ਬੀਤੇ ਕੁਝ ਦਿਨਾਂ ਤੋਂ ਬਹੁਤ ਕੁਝ ਵਾਪਰਿਆ, ਸਭ ਕੁਝ ਤੁਸੀਂ ਵੇਖਿਆ, ਸੁਣਿਆ, ਉਹਦੇ ਬਾਰੇ ਚਰਚਾ ਕੀਤੀ, ਪਰ ਹੁਣ ਤਸਵੀਰਾਂ ਬਦਲ ਚੁੱਕੀਆਂ ਨੇ। 21 ਫਰਵਰੀ ਨੂੰ ਜੋ ਕੁਝ ਵਾਪਰਦਾ ਹੈ, ਜੋ ਦੁਖਾਂਤ ਇੱਥੇ ਹੁੰਦਾ ਹੈ, ਹਾਲਾਂਕਿ ਉਹ ਖਨੌਰੀ ਬਾਰਡਰ ਦੇ ਉੱਤੇ ਹੋਇਆ ਸੀ, ਪਰ ਉਹਦਾ ਅਸਰ ਇੱਥੇ ਵੀ ਵੇਖਣ ਨੂੰ ਮਿਲਿਆ ਤੇ ਉਸ ਤੋਂ ਬਾਅਦ ਦੇ ਵਿੱਚ ਸ਼ੁਭਕਰਨ ਦੀ ਜਿਹੜੀ ਮੌਤ ਹੋਈ, ਉਸ ਮੌਤ ਨੇ ਪੂਰੇ ਦੇ ਪੂਰੇ ਸਿਨੈਰੀਓ ਨੂੰ ਬਦਲ ਕੇ ਰੱਖ ਦਿੱਤਾ। ਇਸ ਵੇਲੇ ਅਸੀਂ ਸ਼ੰਭੂ ਬਾਰਡਰ ਦੇ ਉੱਤੇ ਖੜੇ ਹਾਂ। ਤੁਹਾਨੂੰ ਤਸਵੀਰ ਦਿਖਾਉਣੀ ਬੜੀ ਜ਼ਰੂਰੀ ਹੈ ਕਿਉਂਕਿ ਹੁਣ ਕਿਸਾਨ ਨੇ ਜਿਹੜੇ ਉਹ ਪਿੱਛੇ ਹਟ ਚੁੱਕੇ ਹੈ। ਕਿਸਾਨਾਂ ਨੇ ਆਖ ਦਿੱਤਾ ਹੈ ਕਿ ਇੱਥੇ ਹੀ ਸਿੰਘੂ ਬਾਰਡਰ ਬਣਾਵਾਂਗੇ, ਸ਼ੰਭੂ ਬਾਰਡਰ ਦੇ ਉੱਤੇ ਹੀ ਦਿੱਲੀ ਦੀ ਤਰਜ਼ ਤੇ ਇੱਥੇ ਅਸੀਂ ਬੈਠਾਂਗੇ, ਕਿਉਂਕਿ ਚੋਣ ਜਾਬਤਾ ਲੱਗਣ ਵਾਲਾ ਹੈ। ਚੋਣ ਕਮਿਸ਼ਨਰ ਸੀ ਜਿਹੜੇ ਵੱਡੇ ਅਧਿਕਾਰੀ ਚੋਣ ਕਮਿਸ਼ਨ ਦੇ, ਉਹਨਾਂ ਨੇ ਅਸਤੀਫਾ ਦੇ ਦਿੱਤਾ ਹੈ। ਹੁਣ ਕਿਹਾ ਜਾ ਰਿਹਾ ਹੈ ਕਿ ਕੱਲ ਤੋਂ, ਭਾਵ ਕਿ ਜਿਹੜਾ ਹਫਤਾ ਕੱਲ ਤੋਂ ਸ਼ੁਰੂ ਹੋ ਰਿਹਾ ਹੈ, ਇਸ ਹਫਤੇ ਦੇ ਵਿੱਚ ਚੋਣ ਜਾਬਤੇ ਦਾ ਐਲਾਨ ਆ ਜਿਹੜਾ ਉਹ ਚੋਣ ਕਮਿਸ਼ਨ ਦੇ ਵੱਲੋਂ ਕੀਤਾ ਜਾ ਸਕਦਾ। ਤਾਂ ਅਜਿਹੇ ਦੇ ਵਿੱਚ ਜਦੋਂ ਜਾਬਤਾ ਲੱਗ ਜਾਂਦਾ ਹੈ ਤਾਂ ਬਾਅਦ ਦੇ ਵਿੱਚ ਮੰਗਾਂ ਮਨਵਾਉਣੀਆਂ ਜਾਂ ਗੱਲਬਾਤ ਕਰਨੀ ਜਾਂ ਕਿਸੇ ਵੀ ਤਰ੍ਹਾਂ ਦੀ ਚਾਰਾਜੋਈ ਕਰਨੀ, ਉਹ ਕਿਤੇ ਨਾ ਕਿਤੇ ਬੰਦ ਹੋ ਜਾਂਦੀ ਹੈ, ਉਹਨੂੰ ਲਗਾਮ ਲੱਗ ਜਾਂਦੀ ਹੈ। ਉਹਦੇ ਤੇ ਚੋਣ ਕਮਿਸ਼ਨ ਦੇ ਹੁਕਮਾਂ ਦੇ ਕਰਕੇ ਉਹਦੇ ਤੇ ਰੋਕ ਲਾਉਣੀ ਪੈ ਜਾਂਦੀ ਹੈ। ਸੋ ਇਹਦੇ ਕਰਕੇ ਕਿਸਾਨਾਂ ਨੇ ਆਖਿਆ ਕਿ ਅਸੀਂ ਇੱਥੇ ਰੁਕਾਂਗੇ, ਇੱਥੇ ਹੀ ਅਸੀਂ ਬੈਠਾਂਗੇ, ਅਸੀਂ ਅੱਗੇ ਕੁਝ ਨਹੀਂ ਕਰਾਂਗੇ। ਤੇ ਇਸ ਤੋਂ ਬਾਅਦ ਦੇ ਵਿੱਚ ਕਿਸਾਨ ਪਿੱਛੇ ਹਟ ਗਏ, ਉਹ ਵੀ ਤਸਵੀਰ ਵਿਖਾਵਾਂਗੇ, ਪਰ ਪਹਿਲਾਂ ਮਿਲਟਰੀ ਵਾਲੇ ਪਾਸੇ ਤਸਵੀਰ ਵਿਖਾਈ ਹੈ। ਇੱਧਰ ਪੈਰਾਮਿਲਟਰੀ ਫੋਰਸਿਸ ਖੜੀਆਂ ਵਿਖਾਈ ਦਿੰਦੀਆਂ ਹੁੰਦੀਆਂ ਸੀ ਤੇ ਉਸ ਤੋਂ ਬਾਅਦ ਦੇ ਵਿੱਚ ਹੁਣ ਇੱਥੇ ਜਿਹੜੀਆਂ ਫੋਰਸਸ ਨੇ ਉਹਨਾਂ ਦੀ ਗਿਣਤੀ ਘਟ ਗਈ ਹੈ। ਇੱਕ ਟਰੈਕਟਰ ਤੇ ਇੱਕ ਪਾਣੀ ਵਾਲੀ ਟੈਂਕੀ ਜਿਹੜੀ ਕਈ ਦਿਨਾਂ ਤੋਂ ਇੱਥੇ ਖੜੀ ਹੈ। ਨਫਰੀ ਜਿਹੜੀ ਪੁਲਿਸ ਦੀ ਸੀ, ਉਹਨਾਂ ਨੇ ਪੱਲੜ ਪਾ ਲਏ ਨੇ, ਉਹਨਾਂ ਨੇ ਤਰਪਾਲਾਂ ਪਾ ਲਈਆਂ ਨੇ, ਕਿਉਂਕਿ ਮੌਸਮ ਬਦਲ ਚੁੱਕਿਆ, ਗਰਮੀ ਦੇ ਦਿਨ ਨੇ ਜਿਹੜੇ ਉਹ ਸ਼ੁਰੂ ਹੋ ਗਏ ਨੇ, ਮਾਰਚ ਮਹੀਨਾ ਚੱਲ ਰਿਹਾ ਹੈ। ਤੇ ਹੁਣ ਇਸ ਵੇਲੇ ਤਸਵੀਰਾਂ ਤੁਸੀਂ ਉਹ ਫੋਰਸਿਸ ਦੀਆਂ ਵੇਖ ਰਹੇ ਹੋ, ਕੁਛ ਹੀ ਗਿਣਤੀ ਦੇ ਵਿੱਚ ਸਿਪਾਹੀ ਨੇ ਜਿਹੜੇ ਉਹ ਅੱਗੇ ਖੜੇ ਦਿਖਾਈ ਦੇ ਰਹੇ ਆ, ਪਰ ਪਿੱਛੇ ਤੰਬੂ ਲੱਗੇ ਹੋਏ ਨੇ। ਤੰਬੂਆਂ ਦੇ ਵਿੱਚ ਬਾਕੀ ਜਿਹੜੇ ਸਿਪਾਹੀ ਨੇ ਉਹ ਆਰਾਮ ਫਰਮਾ ਰਹੇ ਨੇ ਤੇ ਵਾਰੀ-ਵਾਰੀ ਉਹ ਇੱਥੇ ਅੱਗੇ ਆਉਂਦੇ ਰਹਿਣਗੇ, ਆਪਣੀ ਡਿਊਟੀ ਨਿਭਾਉਂਦੇ ਰਹਿਣਗੇ। ਦੋਹੇ ਪਾਸੇ ਦੀ ਤਸਵੀਰ ਹੈ ਜਿਹੜੀ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਹੈ। ਪਰਲੇ ਪਾਸੇ ਵੀ ਤੁਸੀਂ ਵੇਖ ਸਕਦੇ ਹੋ। ਕੈਮਰਾ ਪਰਸਨ ਅੰਕਿਤ ਨੂੰ ਮੈਂ ਕਹੂੰਗਾ ਕਿ ਪਰਲੇ ਪਾਸੇ ਦੀ ਤਸਵੀਰ ਹੈ ਜਿਹੜੀ ਉਹ ਵੀ ਦਿਖਾਈ ਜਾਵੇ। ਤੇ ਹੁਣ ਆਪਾਂ ਕਿਸਾਨਾਂ ਵਾਲੇ ਪਾਸੇ ਆ ਜਾਂਦੇ ਹਾਂ। ਇਹ ਜਿਹੜੀ ਆ ਰੱਸੀ ਟਾਈਪ ਇੱਕ ਜਿਹੜੀ ਤਾਰ ਲਗਾਈ ਗਈ ਸੀ, ਮੋਟੀ ਤਾਰ ਲੱਗੀ ਹੋਈ ਹੈ, ਇਹ ਵੀ ਮੈਂ ਤੁਹਾਨੂੰ ਦਿਖਾਉਣੀ ਚਾਹਾਂਗਾ ਕਿ ਇਸ ਤਾਰ ਨੂੰ ਲਗਾਇਆ ਗਿਆ ਪਹਿਲਾਂ ਤਾਂ ਜੋ ਕਿਸੇ ਨੂੰ ਅੱਗੇ ਨਾ ਜਾਣ ਦਿੱਤਾ ਜਾ ਸਕੇ। ਤੇ ਉਸ ਤੋਂ ਬਾਅਦ ਦੇ ਵਿੱਚ ਡਿਊਟੀਆਂ ਨੇ ਜਿਹੜੀਆਂ ਉਹ ਲਗਾ ਦਿੱਤੀਆਂ ਗਈਆਂ ਕਿਸਾਨਾਂ ਦੀਆਂ। ਜਿੰਨੇ ਵੀ ਉਹਨਾਂ ਦੇ ਕਿਸਾਨ ਜਥੇਬੰਦੀਆਂ ਨੇ ਆਪਣੇ ਲਾਮਬੰਦ ਤਰੀਕੇ ਦੇ ਨਾਲ ਅੱਗੇ ਜਿਹੜੀਆਂ ਯੂਨਿਟਸ ਬਣਾਈਆਂ ਹੋਈਆਂ ਨੇ, ਉਹਨਾਂ ਦੀ ਡਿਊਟੀ ਸੀ ਕਿ ਇਸ ਤੋਂ ਅੱਗੇ ਕਿਸੇ ਨੂੰ ਵੀ ਆਉਣ ਨਹੀਂ ਦੇਣਾ। ਇਹ ਰੋਡ ਪੂਰੀ ਤਰੀਕੇ ਦੇ ਨਾਲ ਹੁਣ ਬਲੌਕ ਹੋ ਚੁੱਕਿਆ ਹੈ, ਇਹ ਰੋਡ ਆ ਜਿਹੜਾ ਬੰਦ ਹੋ ਚੁੱਕਿਆ ਹੈ। ਵੱਖੋ ਵੱਖਰੀਆਂ ਧਾਰਨਾਵਾਂ, ਕਿਸਾਨ ਆਖਦੇ ਨੇ ਕਿ ਸਰਕਾਰ ਨੇ ਬੰਦ ਕੀਤਾ ਹੈ, ਸਰਕਾਰ ਕਿਸਾਨਾਂ ਦੇ ਉੱਤੇ ਦੋਸ਼ ਮੜ ਰਹੀ ਹੈ। ਸੋ ਇਹ ਦੋਸ਼ ਲਗਾਉਣ ਦੇ ਜਿਹੜੀ ਇਹ ਤਕਰੀਬ ਹੈ, ਇਹ ਲਗਭਗ ਹਰੇਕ ਹੀ ਪ੍ਰਦਰਸ਼ਨ ਦੇ ਵਿੱਚ ਦਿਖਾਈ ਦਿੰਦੀ ਹੈ। ਤੇ ਹੁਣ ਕਿਸਾਨਾਂ ਵਾਲੇ ਪਾਸੇ ਆ ਜਾਂਦੇ ਹਾਂ। ਤੁਸੀਂ ਵੇਖ ਸਕਦੇ ਹੋ, ਮਹਿਜ਼ ਕੁਝ ਗਿਣਤੀ ਦੇ ਜਿਹੜੇ ਕਿਸਾਨ ਵੀਰ ਨੇ ਉਹ ਅੱਗੇ ਫਰੰਟ ਦੇ ਉੱਤੇ ਨੇ ਤੇ ਬਾਕੀ ਦੀ ਜਿਹੜੀ ਸਟੇਜ ਹੈ ਉਹ ਕਾਫੀ ਪਿੱਛੇ ਲਗਾਈ ਗਈ ਹੈ। ਸਟੇਜ ਦੇ ਉੱਤੇ ਅਨਾਉਂਸਮੈਂਟ ਵੀ ਕੀਤੀਆਂ ਜਾ ਰਹੀਆਂ ਨੇ। ਜਿਵੇਂ ਕਿ ਸਭ ਨੂੰ ਪਤਾ ਕਿ ਅੱਜ ਕਿਸਾਨਾਂ ਨੇ ਆਖਿਆ ਕਿ ਰੇਲਾਂ ਰੋਕਣੀਆਂ ਨੇ ਪੂਰੇ ਦੇਸ਼ ਭਰ ਦੇ ਵਿੱਚ, ਤੇ ਦੂਜੇ ਪਾਸੇ ਕੇਂਦਰ ਸਰਕਾਰ ਨੇ ਇੱਕ ਨਵੀਂ ਸਕੀਮ ਘੜ ਕੇ ਉਹਨੂੰ ਇੰਪਲੀਮੈਂਟ ਕਰਨ ਦੀ ਕੋਸ਼ਿਸ਼ ਕੀਤੀ ਕਿ ਪੰਜ ਫਸਲਾਂ ਦੇ ਉੱਤੇ ਅਸੀਂ ਐਮਐਸਪੀ ਦੇਵਾਂਗੇ। ਚੋਣਾਂ ਨੇੜੇ ਆ ਗਈਆਂ ਤੇ ਆਮੂਮਨ ਦੇਖਿਆ ਜਾਂਦਾ ਜਦੋਂ ਚੋਣਾਂ ਨੇੜੇ ਆ ਜਾਂਦੀਆਂ ਨੇ ਤਾਂ ਵੱਡੇ ਵੱਡੇ ਦਾਅਵੇ ਜਿਹੜੇ ਹੁੰਦੇ ਨੇ ਉਹ ਵਾਅਦਿਆਂ ਦੇ ਵਿੱਚ ਤਬਦੀਲ ਹੁੰਦੇ ਦਿਖਾਈ ਦਿੰਦੇ ਹੁੰਦੇ ਨੇ, ਤੇ ਉਸੇ ਤਰੀਕੇ ਦਾ ਹੁਣ ਹੋ ਰਿਹਾ। ਕਿਤੇ ਕਿਸੇ ਚੀਜ਼ ਦੀ ਇਨੌਗਰੇਸ਼ਨ ਕੀਤੀ ਜਾ ਰਹੀ ਹੈ, ਕਿਤੇ ਕਿਸੇ ਨੂੰ ਕੁਝ ਦਿੱਤਾ ਜਾ ਰਿਹਾ ਹੈ। ਮਹਿਲਾਵਾਂ ਦੇ ਲਈ ਵਿਸ਼ਵ ਮਹਿਲਾ ਦਿਵਸ ਸੀ ਜਿੱਦੇ, ਉਸ ਦਿਨ ਕੇਂਦਰ ਸਰਕਾਰ ਸਿਲੰਡਰ ਦੇ ਵਿੱਚ 100 ਰੁਪਏ ਦੀ ਛੋਟ ਹੈ ਜਿਹੜੀ ਉਹ ਕਰਦੀ ਹੈ, ਤੇ ਉਸ ਤੋਂ ਬਾਅਦ ਚ ਕਿਹਾ ਜਾਂਦਾ ਹੈ ਕਿ ਅਸੀਂ ਔਰਤਾਂ ਨੂੰ ਇੱਕ ਵੱਡਾ ਤੋਹਫਾ ਦੇ ਦਿੱਤਾ। ਪਰ ਉੱਥੇ ਪ੍ਰਤੀਕਿਰਿਆ ਔਰਤਾਂ ਦੀ ਇਹ ਆਈ ਕਿ ਪਿਛਲੇ 10 ਸਾਲਾਂ ਤੋਂ ਲਗਾਤਾਰ ਕੀਮਤਾਂ ਵੱਧ ਰਹੀਆਂ ਨੇ ਤੇ ਉਸ ਤੋਂ ਬਾਅਦ ਦੇ ਵਿੱਚ ਹੁਣ ਆਖਿਰ ਦੇ ਵਿੱਚ ਆ ਕੇ 100 ਰੁਪਇਆ ਘਟਾਉਣ ਤੋਂ ਬਾਅਦ ਦੇ ਵਿੱਚ ਇਹ ਜਿਹੜਾ ਆਰਥਿਕ ਬੋਝ ਸਾਡੇ ਤੇ ਪਿਆ ਸੀ ਉਹ ਘਟ ਕਿਵੇਂ ਸਕਦਾ? ਛੋਟੇ ਛੋਟੇ ਬੱਚੇ ਵੀ ਇੱਥੇ ਪਹੁੰਚੇ ਹੋਏ ਨੇ। ਇਹਨਾਂ ਬੱਚਿਆਂ ਦੀ ਤਸਵੀਰ ਨੇ ਕਿਤੇ ਨਾ ਕਿਤੇ ਹਾਈ ਕੋਰਟ ਦੇ ਵਿੱਚੋਂ ਜਦੋਂ ਸੁਣਵਾਈ ਹੋਈ, ਇਹਨਾਂ ਬੱਚਿਆਂ ਦੀ ਤਸਵੀਰ ਨੇ ਇੱਕ ਚੀਜ਼ ਸਾਹਮਣੇ ਲਿਆਂਦੀ ਜਿਸ ਦੇ ਉੱਤੇ ਮਾਨਯੋਗ ਹਾਈ ਕੋਰਟ ਦੀ ਜਿਹੜੀ ਜੱਜ ਸਾਹਿਬਾਨਾਂ ਦੀ ਬੈਂਚ ਸੀ ਉਹਨੇ ਇਹ ਕਮੈਂਟ ਕੀਤਾ, ਟਿੱਪਣੀ ਕੀਤੀ। ਕਿਸਾਨ ਆਗੂਆਂ ਨੂੰ ਆਖਿਆ ਕਿ ਤੁਸੀਂ ਬੱਚੇ ਨੇ ਜਿਹੜੇ ਉਹਨਾਂ ਨੂੰ ਅੱਗੇ ਕਰ ਰਹੇ ਹੋ, ਪਰ ਇਹਨਾਂ ਬੱਚਿਆਂ ਨੂੰ ਉਸ ਤਰੀਕੇ ਦੇ ਨਾਲ ਅੱਗੇ ਨਹੀਂ ਕੀਤਾ ਜਾਂਦਾ। ਹੁਣ ਵੀ ਤੁਸੀਂ ਵੇਖ ਸਕਦੇ ਹੋ ਇਹ ਬੱਚਾ ਇੱਥੇ ਪਹੁੰਚਿਆ ਕਿਉਂਕਿ ਇਹਨਾਂ ਦੇ ਭਵਿੱਖ ਦੇ ਲਈ ਇਹ ਕਿਸਾਨ ਨੇ ਜਿਹੜੇ ਉਹ ਲਗਾਤਾਰ ਲੜਾਈ ਲੜ ਰਹੇ ਨੇ। ਬਹੁਤੇ ਕਿਸਾਨ ਐਸੇ ਨੇ ਜਿਨ੍ਹਾਂ ਦੀ ਉਮਰ ਕਾਫੀ ਹੋ ਚੁੱਕੀ ਹੈ, ਉਹਨਾਂ ਨੂੰ ਖੁਦ ਪਤਾ ਹੈ, ਉਹਨਾਂ ਨੂੰ ਪਤਾ ਹੈ ਕਿ ਜੇ ਸੰਘਰਸ਼ ਅਸੀਂ ਲੜਾਂਗੇ ਤਾਂ ਅਸੀਂ ਕਿਹਦੀ ਖਾਤਰ ਲੜਾਂਗੇ, ਤੇ ਓਬਵੀਅਸ ਜਿਹੀ ਗੱਲ ਹੈ ਕਿ ਆਉਣ ਵਾਲੀਆਂ ਨਸਲਾਂ ਨੂੰ ਬਚਾਉਣ ਵਾਸਤੇ ਲੜਨਗੇ। ਤੇ ਇਹ ਛੋਟੇ ਛੋਟੇ ਬੱਚੇ ਨੇ, ਇਹਨਾਂ ਨੂੰ ਲੈ ਕੇ ਜਦੋਂ ਹਰਿਆਣਾ ਸਰਕਾਰ ਨੇ, ਹਰਿਆਣਾ ਪ੍ਰਸ਼ਾਸਨ ਨੇ ਉੱਥੇ ਤਸਵੀਰਾਂ ਵੀਡੀਓਜ਼ ਦਿਖਾਈਆਂ ਤਾਂ ਇਸ ਚੀਜ਼ ਦੇ ਉੱਤੇ ਟਿੱਪਣੀ ਕੀਤੀ ਜਾਂਦੀ ਹੈ। ਨਿਹੰਗ ਸਿੰਘ ਜਥੇਬੰਦੀਆਂ ਇੱਥੇ ਪਹੁੰਚੀਆਂ ਹੋਈਆਂ ਸੀ। ਨਿਹੰਗ ਸਿੰਘਾਂ ਦਾ ਜਿਹੜਾ ਡਰੈਸ ਕੋਡ ਹੈ ਉਸ ਦੇ ਵਿੱਚ ਕਕਾਰ ਨੇ ਜਿਹੜੇ ਉਹ ਸ਼ਾਮਿਲ ਹੁੰਦੇ ਨੇ ਤੇ ਦਸਵੇਂ ਗੁਰੂ ਸਾਹਿਬਾਨ ਹੋਰਾਂ ਦੇ ਸਮੇਂ ਤੋਂ ਚੀਜ਼ਾਂ ਚੱਲਦੀਆਂ ਆ ਰਹੀਆਂ ਨੇ, ਪਰ ਉਸ ਚੀਜ਼ ਨੂੰ ਹਾਈਲਾਈਟ ਕਰਕੇ ਆਖਿਆ ਗਿਆ ਕਿ ਇਹਨਾਂ ਦੇ ਕੋਲੇ ਤਲਵਾਰਾਂ ਨੇ, ਇਹਨਾਂ ਦੇ ਕੋਲੇ ਹਥਿਆਰ ਨੇ, ਜਿਹੜੇ ਡੰਡਿਆਂ ਦੇ ਉੱਤੇ ਝੰਡੇ ਕੱਸੇ ਹੋਏ ਨੇ ਉਹਨਾਂ ਡੰਡਿਆਂ ਨੂੰ ਹਥਿਆਰ ਦੱਸਿਆ ਗਿਆ। ਪਰ ਕਿਸਾਨਾਂ ਨੇ ਇਹ ਦੋਸ਼ ਲਗਾਇਆ ਕਿ ਉਸ ਦੇ ਇਵਜ਼ ਦੇ ਵਿੱਚ ਉਹਨੂੰ ਕਾਊਂਟਰ ਕਰਨ ਦੇ ਲਈ ਜਦੋਂ ਪੰਜਾਬ ਸਰਕਾਰ ਨੂੰ ਮਾਨਯੋਗ ਹਾਈ ਕੋਰਟ ਦੇ ਵਿੱਚ ਪੁੱਛਿਆ ਗਿਆ ਕਿ ਤੁਸੀਂ ਇਹਦੇ ਤੇ ਕੀ ਕਹਿਣਾ, ਤਾਂ ਸਾਰੇ ਚੁੱਪ ਬੈਠੇ ਸੀ। ਹਾਲਾਂਕਿ ਪੰਜਾਬ ਵਾਲੇ ਪਾਸੇ ਜਿਹੜੀ ਇੱਥੇ ਪੰਜਾਬ ਦੇ ਸਰਕਾਰ ਦੇ ਵੱਲੋਂ ਫੋਰਸ ਡਿਪਲੋਏ ਕੀਤੀ ਹੋਈ ਹੈ, ਉਹ ਵੀ ਵੀਡੀਓ ਬਣਾ ਸਕਦੇ ਸੀ ਕਿ ਸਾਡੇ ਖੇਤਰ ਦੇ ਵਿੱਚ ਡਰੋਨ ਆ ਰਿਹਾ ਹੈ, ਰਬੜ ਦੀਆਂ ਬੁਲੇਟਸ ਚਲਾਈਆਂ ਜਾ ਰਹੀਆਂ, ਪੈਲਟ ਬੁਲੇਟਸ ਚਲਾਏ ਜਾ ਰਹੇ ਨੇ, ਉਹ ਬੁਲੇਟਸ ਚਲਾਏ ਜਾ ਰਹੇ ਨੇ, ਉਹ ਸੰਦ ਵਰਤੇ ਜਾ ਰਹੇ ਨੇ ਜਿਹੜੇ ਰੱਖਿਆ ਮੰਤਰੀ ਰਾਜਨਾਥ ਸਿੰਘ ਹੋਰਾਂ ਦੇ ਵੱਲੋਂ ਬਹੁਤ ਸਮਾਂ ਪਹਿਲਾਂ ਬੈਨ ਕਰ ਦਿੱਤੇ ਗਏ ਸੀ ਕਿ ਪ੍ਰਦਰਸ਼ਨਾਂ ਦੇ ਵਿੱਚ ਭੀੜ ਨੂੰ ਖਦੇੜਨ ਦੇ ਲਈ ਇਹ ਚੀਜ਼ਾਂ ਨਹੀਂ ਵਰਤੀਆਂ ਜਾਣਗੀਆਂ, ਅੱਥਰੂ ਗੈਸ ਦੇ ਗੋਲੇ ਵਰਤੇ ਜਾ ਸਕਦੇ ਹੈ। ਪਰ ਇੱਥੇ ਜਿਸ ਦਿਨ ਪਹਿਲੇ ਦਿਨ ਅਸੀਂ ਇੱਥੇ ਕਵਰੇਜ ਕਰਨ ਦੇ ਲਈ ਆਏ ਸੀ, ਉਸ ਦਿਨ ਇੱਕ ਤਸਵੀਰ ਵੇਖੀ ਜਿਹਦੇ 'ਚ ਸਿਲਵਰ ਬੰਬ ਵੀ ਇੱਥੇ ਆ ਕੇ ਸਾਡੇ ਪੈਰਾਂ ਦੇ ਵਿੱਚ ਡਿੱਗੇ ਤੇ ਰਬੜ ਦੀਆਂ ਬੁਲੇਟਸ ਵੀ ਚੱਲੀਆਂ। ਜਿਹੜੀਆਂ ਚੀਜ਼ਾਂ ਬੈਨ ਨੇ, ਉਹ ਇੱਥੇ ਚੱਲ ਰਹੀਆਂ ਨੇ। ਹਾਲਾਂਕਿ ਕਿਸਾਨ ਆਖਦੇ ਸੀ ਕਿ ਛੱਤੀਸਗੜ੍ਹ ਤੇ ਝਾਰਖੰਡ ਵਾਲੇ ਪਾਸੇ, ਜਿੱਧਰਲੇ ਪਾਸੇ ਨਕਸਲਵਾਦੀਆਂ ਦੀ ਮੁਹਿੰਮ ਬੜੇ ਜ਼ੋਰਾਂ ਦੇ ਨਾਲ ਚੱਲ ਰਹੀ ਹੈ, ਵੱਡੀ ਗਿਣਤੀ ਦੇ ਵਿੱਚ ਨਕਸਲਵਾਦੀ ਉੱਥੇ ਪਾਏ ਜਾਂਦੇ ਨੇ, ਉਹਨਾਂ ਨੂੰ ਖਦੇੜਨ ਦੇ ਲਈ ਇਹ ਚੀਜ਼ਾਂ ਵਰਤੀਆਂ ਜਾਂਦੀਆਂ ਨੇ, ਪਰ ਇਹ ਕਿਸਾਨਾਂ ਦੇ ਉੱਤੇ ਚੀਜ਼ਾਂ ਚਲਾਈਆਂ ਗਈਆਂ। ਪਰ ਮਾਨਯੋਗ ਹਾਈ ਕੋਰਟ ਦੇ ਵਿੱਚ ਜਿੱਥੇ ਪੰਜਾਬ ਸਰਕਾਰ ਨੇ ਆਪਣਾ ਪੱਖ ਰੱਖਣਾ ਸੀ, ਉਹ ਪੱਖ ਰੱਖਣ ਤੋਂ ਕਿਤੇ ਨਾ ਕਿਤੇ ਪੰਜਾਬ ਸਰਕਾਰ ਚੁੱਕ ਗਈ ਜਾਂ ਫਿਰ ਜਾਣਬੁੱਝ ਕੇ ਨਹੀਂ ਰੱਖਿਆ ਗਿਆ। ਇਹ ਚੀਜ਼ਾਂ ਨੂੰ ਲੈ ਕੇ ਵੀ ਚਰਚਾ ਚੱਲਦੀ ਹੈ। ਤੇ ਬਾਅਦ ਦੇ ਵਿੱਚ ਜਦੋਂ ਕਿਸਾਨਾਂ ਨੇ ਆਖਿਆ ਕਿ ਸਾਡੀ ਜਾਨ ਨੂੰ ਖਤਰਾ ਹੈ, ਤਾਂ ਫਿਰ ਮਾਨਯੋਗ ਹਾਈ ਕੋਰਟ ਕਮੈਂਟ ਕਰਦਾ ਹੈ ਕਿ ਜੇਕਰ ਤੁਹਾਡੀ ਜਾਨ ਨੂੰ ਇੰਨਾ ਹੀ ਖਤਰਾ ਹੈ ਤਾਂ ਤੁਹਾਨੂੰ ਇੱਥੋਂ ਗ੍ਰਿਫਤਾਰ ਕਰਕੇ ਅਸੀਂ ਚੇਨਈ ਦੀਆਂ ਜੇਲ੍ਹਾਂ ਦੇ ਵਿੱਚ ਭੇਜ ਸਕਦੇ ਹਾਂ ਤੇ ਉੱਥੇ ਜੇਲ੍ਹਾਂ ਬੜੀਆਂ ਸੁਰੱਖਿਅਤ ਨੇ, ਤੁਹਾਡੀ ਜਾਨ ਨੂੰ ਕੋਈ ਖਤਰਾ ਨਹੀਂ ਹੋਏਗਾ। ਪਰ ਇਹੀ ਚੀਜ਼ ਹਾਈਲਾਈਟ ਕਰਕੇ ਲੋਕਾਂ ਨੂੰ ਦਿਖਾਈ ਗਈ ਕਿ ਕਿਸਾਨਾਂ ਨੂੰ ਆਖ ਦਿੱਤਾ ਕਿ ਤੁਹਾਨੂੰ ਗ੍ਰਿਫਤਾਰ ਕਰਕੇ ਚੇਨਈ ਭੇਜ ਦਿੱਤਾ ਜਾਏਗਾ, ਤੁਹਾਨੂੰ ਗ੍ਰਿਫਤਾਰ ਕਰਕੇ ਚੇਨਈ ਭੇਜ ਦਿੱਤਾ ਜਾਣਾ ਚਾਹੀਦਾ। ਪਰ ਉਹਦੇ ਪਿੱਛੇ ਅਸਲ ਸੱਚਾਈ ਕੀ ਸੀ, ਉਹ ਟਿੱਪਣੀ ਕਿਉਂ ਕੀਤੀ ਸੀ, ਉਹ ਚੀਜ਼ ਕੋਈ ਵੀ ਦਿਖਾਉਣ ਤੋਂ ਗੁਰੇਜ਼ ਕਰ ਰਿਹਾ ਸੀ, ਉਹ ਚੀਜ਼ ਲੋਕਾਂ ਤੱਕ ਨਹੀਂ ਪਹੁੰਚਾਈ ਗਈ। ਪਰ ਮੈਂ ਤੁਹਾਨੂੰ ਦੱਸ ਦੇਵਾਂ ਕਿ ਮਾਨਯੋਗ ਹਾਈ ਕੋਰਟ ਦੇ ਵਿੱਚ ਜਦੋਂ ਸੁਣਵਾਈ ਹੋਈ, ਪਹਿਲੇ ਨੰਬਰ ਤੇ ਹਰਿਆਣਾ ਸਰਕਾਰ ਨੇ ਪੱਖ ਰੱਖਿਆ, ਵੀਡੀਓ ਸਾਂਝੀਆਂ ਕੀਤੀਆਂ। ਉਸ ਤੋਂ ਬਾਅਦ ਦੇ ਵਿੱਚ ਪੰਜਾਬ ਸਰਕਾਰ ਦੀ, ਪ੍ਰਸ਼ਾਸਨ ਦੀ ਵਾਰੀ ਆਈ, ਕਿਤੇ ਨਾ ਕਿਤੇ ਉਹ ਚੀਜ਼ਾਂ ਦਿਖਾਉਣ ਤੋਂ ਅਸਮਰਥ ਦਿਖੇ ਤੇ ਫਿਰ ਕਿਸਾਨਾਂ ਨੂੰ ਇਹ ਗੱਲ ਆਖੀ ਗਈ ਸੀ। ਸੋ ਇਸ ਤਰੀਕੇ ਦਾ ਪੂਰੇ ਦਾ ਪੂਰਾ ਸੀਨ ਸੀ ਜਿਹਨੂੰ ਘੁਮਾ ਫਿਰਾ ਕੇ ਪੇਸ਼ ਕੀਤਾ ਗਿਆ ਤੇ ਇਹ ਆਖਿਆ ਗਿਆ ਕਿ ਕਿਸਾਨਾਂ ਨੂੰ ਝਾੜ ਪਾਈ ਗਈ ਹੈ। ਸੋ ਇਹ ਪੂਰੇ ਦੀ ਪੂਰੀ ਗੱਲ ਹੈ ਜਿਹੜੀ ਸਾਂਝੀ ਕਰ ਚੁੱਕੇ ਤੇ ਹੁਣ ਇੱਥੇ ਖੜੇ ਆ ਸ਼ੰਭੂ ਬਾਰਡਰ ਦੇ ਉੱਤੇ। ਇੱਥੇ ਗਿਣਤੀ ਦੇ ਕਿਸਾਨ ਨੇ ਜਿਹੜੇ ਉਹ ਫਰੰਟ ਲਾਈਨ ਦੇ ਉੱਤੇ ਖੜੇ ਹੋਏ ਨੇ ਤੇ ਬਾਕੀ ਜਿੰਨੇ ਵੀ ਕਿਸਾਨ ਨੇ ਉਹਨਾਂ ਨੇ ਸਟੇਜ ਹੈ ਜਿਹੜੀ ਪਿੱਛੇ ਲਗਾਈ ਹੋਈ ਹੈ, ਟਰੈਕਟਰ ਟਰਾਲੀਆਂ ਸਾਰੀਆਂ ਪਿੱਛੇ ਖੜੀਆਂ ਨੇ, ਸਭ ਜਾਣੇ ਪਿੱਛੇ ਚਲੇ ਗਏ ਨੇ। ਇੱਥੋਂ ਕਈ ਸੌ ਮੀਟਰ ਦਾ ਜਿਹੜੀ ਜਗ੍ਹਾ ਹੈਗੀ ਬਾਰਡਰ ਤੋਂ ਲੈ ਕੇ ਪਿੱਛੇ ਤੱਕ ਦੀ, ਉਹਨੂੰ ਖਾਲੀ ਕਰਕੇ ਰੱਖਿਆ ਗਿਆ ਤੇ ਪਿੱਛੇ ਸਟੇਜ ਜਿਉਂ ਦੀ ਤਿਉਂ ਚੱਲ ਰਹੀ ਹੈ। 13 ਤਰੀਕ ਤੋਂ ਲੈ ਕੇ ਹੁਣ ਤੱਕ ਬੜਾ ਕੁਝ ਇਸ ਪ੍ਰਦਰਸ਼ਨ ਦੇ ਦੌਰਾਨ ਵਾਪਰਿਆ। ਸ਼ੁਭਕਰਨ ਸਿੰਘ ਸ਼ਹੀਦ ਹੋਇਆ ਤੇ ਪ੍ਰਿਤਪਾਲ ਸਿੰਘ ਨੂੰ ਇੰਨੇ ਬੁਰੇ ਤਰੀਕੇ ਦੇ ਨਾਲ ਟੌਰਚਰ ਕੀਤਾ ਗਿਆ, ਕੁੱਟਿਆ ਗਿਆ, ਇੱਕ ਬਜ਼ੁਰਗ ਨੂੰ ਬੋਰੀ ਦੇ ਵਿੱਚ ਪਾ ਕੇ ਸੁੱਟ ਦਿੱਤਾ ਗਿਆ, ਰਬੜ ਦੀਆਂ ਬੁਲੇਟਸ ਚੱਲੀਆਂ, ਸਿਲਵਰ ਬੰਬ ਚੱਲੇ, ਅਥਰੂ ਗੈਸ ਦੇ ਗੋਲੇ, ਇਹ ਸਾਰੀਆਂ ਚੀਜ਼ਾਂ ਚੱਲਦੀਆਂ ਰਹੀਆਂ। ਵਾਟਰ ਕੈਨਨ ਦਾ ਜਿਹੜਾ ਪ੍ਰਦਰਸ਼ਨ ਹੈ ਉਹ ਵੀ ਫੋਰਸਸ ਨੇ ਕਰਕੇ ਦਿਖਾਇਆ ਸੀ। ਪਰ ਕਿਸਾਨ ਆਖ ਰਹੇ ਨੇ ਕਿ ਇਹਨਾਂ ਨੇ ਬਾਰਡਰ ਸੀਲ ਕੀਤਾ ਹੈ, ਇਹ ਆਖ ਰਹੇ ਨੇ ਕਿ ਕਿਸਾਨਾਂ ਨੇ ਬਾਰਡਰ ਸੀਲ ਕੀਤਾ। ਸੋ ਕਨਫਲਿਕਟ ਹੈ ਜਿਹੜਾ ਉਹ ਲਗਾਤਾਰ ਜਾਰੀ ਹੈ। ਪਰ ਹੁਣ ਜਿਵੇਂ ਜਿਵੇਂ ਇਹ ਚੀਜ਼ ਅੱਗੇ ਵੱਧਦੀ ਜਾ ਰਹੀ ਹੈ ਤਾਂ ਕਿਸਾਨਾਂ ਨੇ ਆਖ ਦਿੱਤਾ ਅਸੀਂ ਇੱਥੇ ਹੀ ਬੈਠਾਂਗੇ, ਕਿਉਂਕਿ ਚੋਣ ਕਮਿਸ਼ਨ ਨੇ ਜਾਬਤੇ ਦਾ ਐਲਾਨ ਕਰ ਦੇਣਾ ਆਉਣ ਵਾਲੇ ਕੁਝ ਕੁ ਦਿਨਾਂ ਦੇ ਵਿੱਚ। ਸੂਤਰ ਦੱਸਦੇ ਆ ਕਿ ਆਹ ਸੋਮਵਾਰ ਤੋਂ ਭਲਕੇ ਤੋਂ ਜਿਹੜਾ ਹਫਤਾ ਸ਼ੁਰੂ ਹੋ ਰਿਹਾ, ਇਸੇ ਹਫਤੇ ਦੇ ਵਿੱਚ ਚੋਣ ਕਮਿਸ਼ਨ ਦੇ ਵੱਲੋਂ ਉਹ ਪੂਰੇ ਦਾ ਪੂਰਾ ਸਭ ਕੁਝ ਬਿਊਰਾ ਦੱਸ ਦੇਣਾ, ਪ੍ਰੈਸ ਵਾਰਤਾ ਹੋਏਗੀ, ਉਹਦੇ 'ਚ ਕਹਿ ਦੇਣਾ ਕਿ ਜੀ ਹੁਣ ਚੋਣ ਜਾਬਤਾ ਲੱਗ ਰਿਹਾ। ਤਾਂ ਉਸ ਤੋਂ ਬਾਅਦ ਦੇ ਵਿੱਚ ਪ੍ਰਦਰਸ਼ਨ ਨੇ ਜਿਹੜੇ ਉਹਨਾਂ ਦੇ ਉੱਤੇ ਵੀ ਕਿਤੇ ਨਾ ਕਿਤੇ ਰੋਕ ਲੱਗ ਜਾਂਦੀ ਹੈ, ਉਹਨਾਂ ਨੂੰ ਵੀ ਠੰਡੇ ਪਾ ਦਿੱਤਾ ਜਾਂਦਾ। ਸੋ ਚੋਣਾਂ ਆ ਰਹੀਆਂ ਨੇ ਅੱਗੇ, ਵੱਡੀਆਂ ਚੋਣਾਂ ਨੇ, ਸਰਕਾਰ ਚੁਣੀ ਜਾਣੀ ਹੈ, ਦੇਸ਼ ਦੇ ਪ੍ਰਧਾਨ ਮੰਤਰੀ ਚੁਣੇ ਜਾਣੇ ਆ, ਬਹੁਤ ਕੁਝ ਵਾਪਰੇਗਾ, ਬਹੁਤ ਕੁਝ ਹੋਏਗਾ। ਪਰ ਇਹ ਸਭ ਦੇ ਦਰਮਿਆਨ ਆ ਸਾਰੇ ਕਿਸਾਨ ਨੇ ਜਿਹੜੇ ਆਪਣੇ ਹੱਥਾਂ ਦੇ ਵਿੱਚ ਝੰਡੇ ਲੈ ਕੇ ਆਪਣੀਆਂ ਹੱਕੀ ਮੰਗਾਂ ਦੇ ਲਈ ਪ੍ਰਦਰਸ਼ਨ ਕਰ ਰਹੇ ਨੇ, ਪਰ ਇਹਨਾਂ ਦਾ ਕਹਿਣਾ ਇਹੀ ਹੈ ਕਿ ਸਰਕਾਰ ਸਾਨੂੰ ਨਿਗਲੈਕਟ ਕਰ ਰਹੀ ਹੈ, ਸਰਕਾਰ ਸਾਡੀ ਆਵਾਜ਼ ਨਹੀਂ ਸੁਣ ਰਹੀ ਹੈ। ਸੋ ਦੋਨੇ ਪਾਸਿਓਂ ਬਿਆਨਬਾਜ਼ੀਆਂ ਚੱਲਦੀਆਂ ਹੀ ਆ ਰਹੀਆਂ ਨੇ। ਪੰਜਾਬ ਸਰਕਾਰ ਨੇ ਵਿਚੋਲੀਆ ਬਣ ਕੇ ਕੋਸ਼ਿਸ਼ ਜ਼ਰੂਰ ਕੀਤੀ ਸੀ, ਪਰ ਕਿਸਾਨਾਂ ਨੇ ਆਖਿਆ ਕਿ ਉੱਥੇ ਤੇ ਵਿਚੋਲੇ ਬਣ ਗਏ, ਪਰ ਜਦੋਂ ਮਾਨਯੋਗ ਹਾਈ ਕੋਰਟ ਦੇ ਵਿੱਚ ਤਸਵੀਰਾਂ, ਵੀਡੀਓਜ਼ ਦਿਖਾਉਣ ਦੀ ਲੋੜ ਸੀ, ਸਮਾਂ ਸੀ ਜਦੋਂ ਦਿਖਾਇਆ ਜਾਣਾ ਚਾਹੀਦਾ ਸੀ, ਜਦੋਂ ਹਰਿਆਣਾ ਸਰਕਾਰ ਨੇ ਫੋਟੋਆਂ ਦਿਖਾਈਆਂ ਤਾਂ ਪੰਜਾਬ ਸਰਕਾਰ ਨੂੰ ਦਿਖਾਇਆ ਜਾਣਾ ਚਾਹੀਦਾ ਸੀ ਕਿ ਇੱਧਰ ਬਾਰਡਰ ਪਾਰ ਕਰਕੇ ਜਿਹੜੇ ਡਰੋਨ ਨੇ ਉਹ ਵੀ ਆ ਕੇ ਇੱਥੇ ਕਾਰਵਾਈਆਂ ਕਰਦੇ ਦਿਖਾਈ ਦਿੱਤੇ, ਗੋਲੀਆਂ ਚੱਲਦੀਆਂ ਦਿਖਾਈ ਦਿੱਤੀਆਂ, ਟਰੈਕਟਰ ਭੰਨੇ ਗਏ, ਮੁੰਡੇ ਨੂੰ ਮਾਰ ਦਿੱਤਾ ਗਿਆ, ਮੁੰਡਿਆਂ ਨੂੰ ਚੁੱਕ ਕੇ ਲੈ ਗਏ, ਕਈ ਲਾਪਤਾ ਦੱਸੇ ਜਾ ਰਹੇ ਨੇ ਕਥਿਤ ਤੌਰ ਤੇ। ਸੋ ਇਹ ਸਭ ਕੁਝ ਜਦੋਂ ਦੱਸਣ ਦੀ ਲੋੜ ਸੀ, ਸਮਝਾਉਣ ਦੀ ਲੋੜ ਸੀ, ਸਬੂਤ ਪੇਸ਼ ਕਰਨ ਦੀ ਲੋੜ ਸੀ, ਉਸ ਵੇਲੇ ਪੰਜਾਬ ਸਰਕਾਰ ਕਿਤੇ ਨਾ ਕਿਤੇ ਉਹ ਚੀਜ਼ਾਂ ਕਰਦੀ ਨਹੀਂ ਦਿਖਾਈ ਦਿੱਤੀ। ਸੋ ਇਹ ਚੀਜ਼ ਨੂੰ ਲੈ ਕੇ ਵੀ ਪੰਜਾਬ ਸਰਕਾਰ ਪ੍ਰਤੀ ਜਿਹੜਾ ਕਿਸਾਨਾਂ ਦੇ ਮਨ ਦੇ ਵਿੱਚ ਗੁੱਸਾ ਹੈ। ਸੋ ਆਹ ਸਾਰੀ ਦੀ ਸਾਰੀ ਤਸਵੀਰ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਹੈ। ਫਿਲਹਾਲ ਦੇ ਲਈ ਇੱਥੇ ਸ਼ਾਂਤਮਈ ਢੰਗ ਦੇ ਨਾਲ ਬੈਠੇ ਨੇ ਕਿਸਾਨ। ਕਿਸਾਨਾਂ ਦੇ ਵੱਲੋਂ ਆਖ ਦਿੱਤਾ ਗਿਆ ਕਿ 12 ਤੋਂ 4 ਵਜੇ ਤੱਕ ਦੇਸ਼ ਭਰ ਦੇ ਵਿੱਚ ਅਸੀਂ ਰੇਲਾਂ ਰੋਕਣੀਆਂ ਨੇ। ਸ਼ੰਭੂ ਬਾਰਡਰ ਤੋਂ ਹੁਣੇ-ਹੁਣੇ ਅਨਾਉਂਸਮੈਂਟ ਹੋਈ ਹੈ ਕਿ ਸਾਰੇ ਕਿਸਾਨ ਨੇ ਜਿਹੜੇ ਉਹ ਇੱਕ ਥਾਂ ਦੇ ਉੱਤੇ ਇਕੱਠੇ ਹੋ ਜਾਣ, ਕਿਉਂਕਿ 11:45 ਵਜੇ ਦਾ ਸਮਾਂ ਹੋਏਗਾ ਜਦੋਂ ਕਿਸਾਨਾਂ ਨੇ ਇੱਥੋਂ ਨੇੜਲੀ ਜਿਹੜੀ ਰੇਲਵੇ ਲਾਈਨ ਆ ਉਧਰਲੇ ਪਾਸੇ ਨੂੰ ਕੂਚ ਕਰਨਾ। ਕਿਹਾ ਨਾਅਰੇ ਲਾਉਂਦੇ ਜਾਵਾਂਗੇ, ਰੋਟੀ ਪਾਣੀ ਛਕ ਲਓ, ਆਪਣਾ ਤਿਆਰ ਬਰ ਤਿਆਰ ਹੋ ਜਾਓ, ਤਾਂ ਬਾਅਦ ਦੇ ਵਿੱਚ ਅਸੀਂ ਉੱਥੇ ਜਾ ਕੇ ਬੈਠਾਂਗੇ। ਜਿਹੜੇ ਆਗੂ ਨੇ ਉਹ ਆਪਣੀ ਗੱਲਬਾਤ ਉੱਥੇ ਸਾਂਝੀ ਕਰਨਗੇ ਤੇ ਰੇਲਾਂ ਰੋਕੀਆਂ ਜਾਣੀਆਂ ਨੇ। ਸਰਕਾਰ ਨੂੰ ਵੱਡਾ ਝਟਕਾ ਦੇਣ ਦੀ ਤਿਆਰੀ ਹੈ ਜਿਹੜੀ ਉਹ ਕਿਸਾਨਾਂ ਨੇ ਕਰ ਲਈ ਹੈ। ਸੋ ਕੈਮਰਾ ਪਰਸਨ ਅੰਕਿਤ ਦੇ ਨਾਲ ਮਹਿੰਦਰਜੀਤ ਸਿੰਘ ਚਹਿਲ, sky news Punjab, ਸ਼ੰਭੂ ਬਾਰਡਰ।